ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਅੱਜ ਪੰਜਾਬ 'ਚ ਆਏ ਹੜ੍ਹਾਂ ਬਾਰੇ ਗੱਲ ਕਰਦੇ ਹਾਂ। ਅੱਜ ਪੰਜਾਬ 'ਚ ਆਏ ਹੜ੍ਹਾਂ ਬਾਰੇ ਗੱਲ ਕਰਦੇ ਹਾਂ। ਬਹੁਤ ਵੱਡੇ ਲੈਵਲ ਤੇ ਹੜ੍ਹ ਆਏ ਨੇ, ਜੋ ਪਿਛਲੇ ਰਿਕਾਰਡ ਵੀ ਚਾਲੀ ਸਾਲਾਂ ਦੇ ਟੁੱਟ ਗਏ ਨੇ। ਅਠਾਸੀ ਵਾਲੇ ਤੋਂ ਵੀ ਵੱਧ ਹੜ੍ਹ ਆਏ ਨੇ ਤੇ ਬਹੁਤ ਜ਼ਿਆਦਾ ਬਰਬਾਦੀ ਹੋਈ ਹੈ। ਅੱਜ ਤੀਜਾ ਹਿੱਸਾ ਪੰਜਾਬ ਦਾ ਡੁੱਬ ਚੁੱਕਿਆ ਹੈ। ਹਾਲਾਂਕਿ ਥੋੜੀ ਜਿਹੀ ਉਮੀਦ ਕੱਲ ਤੋਂ ਬਣੀ ਹੈ ਕਿ ਬਾਰਿਸ਼ਾਂ ਘਟ ਗਈਆਂ ਨੇ, ਪਰ ਸ਼ਾਇਦ ਕੋਈ ਕਹਿ ਨਹੀਂ ਸਕਦੇ, ਕਿਉਂਕਿ ਮੈਟ ਡਾਟਾ ਵੀ ਸਾਡਾ ਐਕੂਰੇਟ ਨਹੀਂ ਹੈ। ਹੁਣ ਸਭ ਤੋਂ ਪਹਿਲਾਂ ਜੋ ਮਿੱਥ ਚੱਲ ਰਹੀ ਹੈ ਫੇਸਬੁੱਕ ਵਗੈਰਾ ਤੇ, ਉਹਦੇ ਬਾਰੇ ਗੱਲ ਕਰਦੇ ਹਾਂ। ਕਿਉਂ ਆਉਂਦੇ ਨੇ ਫਲੱਡ, ਤੇ ਉਹਨਾਂ ਬਾਰੇ ਵੀ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਕਿ ਲੋਕ ਡੈਮਾਂ ਨੂੰ ਫਲੱਡ ਦਾ ਜੋ ਜ਼ਿੰਮੇਵਾਰ ਸਮਝਦੇ ਨੇ ਕਿ ਡੈਮ ਸੈਂਟਰ ਨੇ ਬਣਾਏ ਨੇ, ਪੰਜਾਬ ਨੂੰ ਬਰਬਾਦ ਕਰ ਲਿਆ। ਦੋਸਤੋ, ਇਹ ਗੱਲ ਬਿਲਕੁਲ ਗਲਤ ਹੈ। ਪਾਣੀ ਜੋ ਉੱਪਰੋਂ ਆਏਗਾ, ਥੱਲੇ ਹੀ ਜਾਣਾ ਹੈ। ਡੈਮ ਜਿਹੜੇ ਸੀ ਉਹ ਫਲੱਡਾਂ ਨੂੰ, ਹੜ੍ਹਾਂ ਨੂੰ ਰੋਕਦੇ ਸੀ। ਇਸੇ ਕਰਕੇ ਡੈਮਾਂ ਦਾ ਪਰਪਸ ਹੁੰਦਾ ਸੀ, ਕਿਉਂਕਿ ਡੈਮ ਜਦੋਂ ਬਾਰਿਸ਼ 'ਚ ਬੇਹਤਾ ਪਾਣੀ ਹੁੰਦਾ ਸੀ, ਜਿਹਦੀ ਲੋੜ ਨਹੀਂ ਸੀ, ਉਹਨੂੰ ਰੋਕ ਲੈਂਦੇ ਸੀ, ਰਿਜ਼ਰਵ ਭਰ ਲੈਂਦੇ ਸੀ ਤੇ ਜਦੋਂ ਪਾਣੀ ਦੀ ਲੋੜ ਹੁੰਦੀ ਸੀ ਉਦੋਂ ਛੱਡਿਆ ਜਾਂਦਾ ਸੀ। ਇਹ ਡੈਮਾਂ ਨਾਲ ਹੀ ਪੰਜਾਬ ਦੇ ਅਖੀਰ ਤੱਕ ਜੋ ਨਹਿਰਾਂ ਨੇ ਪੁੱਜੀਆਂ ਨੇ, ਸੂਏ ਪੁੱਜੇ ਨੇ, ਕੱਸੀਆਂ ਪੁੱਜੀਆਂ ਨੇ, ਕਿਉਂਕਿ ਸਿੰਚਾਈ ਦਾ ਸਾਧਨ ਸਿਰਫ ਨਹਿਰਾਂ ਨੇ। ਬਿਨਾਂ ਡੈਮ ਬਣੇ, ਬਰਾਜ ਬਣੇ ਨਹਿਰਾਂ ਨਹੀਂ ਨਿਕਲ ਸਕਦੀਆਂ ਦਰਿਆਵਾਂ ਵਿੱਚੋਂ, ਕਿਉਂਕਿ ਦਰਿਆ ਦਾ ਲੈਵਲ ਨੀਵਾਂ ਹੁੰਦਾ ਹੈ। ਨੰਬਰ ਇੱਕ ਗੱਲ। ਦੂਜਾ, ਜੋ ਪੰਜਾਬ 'ਚ ਖੁਸ਼ਹਾਲੀ ਆਈ ਹੈ, ਜਿਵੇਂ ਹੁਣ ਛੇ ਸੌ ਯੂਨਿਟ ਫ੍ਰੀ ਦੀ ਤੁਸੀਂ ਵੀ ਮੰਨ ਰਹੇ ਹੋ, ਐਗਰੀਕਲਚਰ ਟਿਊਬਵੈਲ ਫ੍ਰੀ ਨੇ, ਇਹ ਡੈਮਾਂ ਕਰਕੇ ਪੋਸੀਬਲ ਹੋਇਆ, ਕਿਉਂਕਿ ਹਾਈਡਲ ਪਾਵਰ ਜਿਹੜੀ ਹੈ ਸਾਫ਼ ਵੀ ਹੈ, ਐਨਵਾਇਰਮੈਂਟ ਫਰੈਂਡਲੀ ਹੈ ਤੇ ਸਭ ਤੋਂ ਸਸਤੀ ਹੈ। ਕਰੋੜਾਂ ਯੂਨਿਟਾਂ ਭਾਖੜਾ ਡੈਮ ਸਾਡੇ ਵਾਸਤੇ ਬਣਾ ਚੁੱਕਿਆ, ਜਿਹਨੂੰ ਦੇ ਨਾਲ ਪੰਜਾਬ ਖੁਸ਼ਹਾਲ ਹੋਇਆ। ਤੇ ਅਸੀਂ ਡੈਮਾਂ ਨੂੰ ਬਲੇਮ ਨਹੀਂ ਕਰ ਸਕਦੇ ਕਿ ਫਲੱਡ ਇਹਨਾਂ ਕਰਕੇ ਆਏ ਨੇ। ਜਦੋਂ ਡੈਮ ਨਹੀਂ ਸੀ, ਪੰਜਾਬ 'ਚ ਹਰ ਸਾਲ ਫਲੱਡ ਆਉਂਦੇ ਸੀ। ਹੁਣ ਫਲੱਡ ਰੁਕੇ ਨੇ, ਪਰ ਕੁਝ ਕਮੀਆਂ ਨੇ ਜਿਨ੍ਹਾਂ ਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨੰਬਰ ਇੱਕ ਜੋ ਕਲਪ੍ਰਿਟ ਹੈ ਸਾਡਾ flood management system. B B M B ਕੁਝ ਜਗ੍ਹਾ ਮੈਨੇਜ ਕਰਦੀ ਹੈ, ਕੁਝ ਜਗ੍ਹਾ ਹੋਰ ਕਰਦੇ ਨੇ। ਤੁਹਾਨੂੰ ਐਸਟੀਮੇਟ ਲਾਉਣਾ ਚਾਹੀਦਾ ਕਿ ਕਿੰਨਾ ਪਾਣੀ ਆਏਗਾ, ਕਦੋਂ ਕਦੋਂ ਕਿੰਨਾ ਰਿਲੀਜ਼ ਹੋਏਗਾ, ਤੇ ਨਾਲ ਵੀ ਮੈਟ ਡਾਟੇ ਨਾਲ ਤੁਹਾਨੂੰ ਇਹ ਚੀਜ਼ਾਂ ਆਪਸ 'ਚ ਕੈਲਕੂਲੇਟ ਕਰਨੀਆਂ ਪੈਂਦੀਆਂ ਨੇ। ਪਰ ਇੱਥੇ ਟੋਟਲ ਮਿਸਮੈਚ ਹੈ ਏਜੰਸੀਆਂ ਦੇ ਵਿਚਾਲੇ, ਕੋਈ ਇੱਕ ਦੂਜੇ ਨੂੰ ਡਾਟਾ ਸ਼ੇਅਰ ਐਕੂਰੇਟ ਨਹੀਂ ਕਰਦਾ। ਡੈਮ ਸੀ ਉਹ ਪਹਿਲਾਂ ਭਰ ਲਏ ਗਏ। ਜੇ ਨਾ ਭਰਦੇ ਔਰ ਬਰਸਾਤਾਂ ਨਾ ਹੁੰਦੀਆਂ ਤੇ ਤਾਂ ਵੀ ਬਲੇਮ ਉਹਨਾਂ ਤੇ ਹੀ ਆਉਣਾ ਸੀ ਕਿ ਜੇ ਕਿਉਂ ਨਹੀਂ ਭਰੇ ਡੈਮ, ਇੰਨੀ ਤੇ ਬਾਰਿਸ਼ ਹੋਈ ਹੈ। ਤੇ ਇਸ ਕਰਕੇ ਇੱਕ ਕੌਸ਼ਨ ਦੇ ਨਾਲ ਡੈਮਾਂ 'ਚ ਪਾਣੀ ਰੋਕ ਲਿਆ ਜਾਂਦਾ ਹੈ। ਪਰ ਇੰਨੀ ਬਰਸਾਤ ਹੋਣ ਦੀ ਉਮੀਦ ਕਿਸੇ ਨੂੰ ਵੀ ਨਹੀਂ ਸੀ, ਇਹ ਇੱਕ ਸੱਚਾਈ ਹੈ। ਜੇ ਡੈਮ ਨਾ ਵੀ ਹੁੰਦੇ ਤੇ ਇਹ ਪਾਣੀ ਰੁੜ ਕੇ ਥੱਲੇ ਹੀ ਆਉਣਾ ਸੀ ਤੇ ਬਰਬਾਦੀ ਫੇਰ ਵੀ ਹੋਣੀ ਸੀ। ਹੁਣ ਡੈਮ 'ਚ ਜਿੰਨਾ ਪਾਣੀ ਆ ਰਿਹਾ ਹੈ, ਉਨਾ ਹੀ ਛੱਡਿਆ ਜਾ ਰਿਹਾ ਹੈ।
ਜੇ ਛੱਤੀ ਘੰਟਿਆਂ 'ਚ ਭਾਖੜਾ ਡੈਮ 'ਚ ਚਾਰ ਫੁੱਟ ਪਾਣੀ ਵਧਿਆ, ਉਹ ਪਾਣੀ ਉੱਪਰੋਂ ਆਇਆ ਤੇ ਹੁਣ ਚਾਰ ਫੁੱਟ ਪਾਣੀ ਛੱਡਣਾ ਪਏਗਾ, ਕਿਉਂਕਿ ਜੇ ਨਹੀਂ ਛੱਡੋਗੇ, ਤੁਸੀਂ ਕਹਿ ਰਹੇ ਹੋ ਕਿਉਂ ਛੱਡੇ, ਤੇ ਨਹੀਂ ਛੱਡੋਗੇ ਤੇ ਡੈਮ ਵੀ ਟੁੱਟ ਸਕਦਾ, ਕਿਉਂਕਿ ਜੋ ਉਹਦਾ ਸੇਫਟੀ ਲੈਵਲ ਹੈ ਭਰ ਚੁੱਕਿਆ ਤੇ ਕੋਈ ਗੁੰਜਾਇਸ਼ ਨਹੀਂ ਹੈ। ਇਸ ਕਰਕੇ ਬੀਬੀਐਮਬੀ ਨੂੰ ਜਾਂ ਹੋਰ ਡਿਪਾਰਟਮੈਂਟ ਸੀ ਦੂਜਾ, ਉਹਨਾਂ ਨੂੰ ਵੀ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਸੀ ਤੇ ਇਸ ਨੂੰ ਇੱਕ ਕੰਟਰੋਲਬੱਧ ਤਰੀਕੇ ਨਾਲ ਛੱਡਿਆ ਜਾਣਾ ਚਾਹੀਦਾ ਸੀ। ਹੁਣ ਅਗਲਾ ਜੋ ਕਲਪਰੇਟ ਹੈ, ਦੁਸ਼ਮਣ ਹੈ, ਉਹਦੀ ਗੱਲ ਕਰਦੇ ਆ ਸਾਡੇ ਡਰੇਨੇਜ ਮਹਿਕਮੇ। ਡਰੇਨੇਜ ਮਹਿਕਮੇ ਨੂੰ ਵੈਸੇ ਤਾਂ ਮਲਾਈਦਾਰ ਮਹਿਕਮਾ ਹੀ ਕਿਹਾ ਜਾਂਦਾ ਸੀ ਪੰਜਾਬ 'ਚ, ਜਿਹੜੇ ਵੀ ਅਫਸਰ ਇੱਥੇ ਜਾਂਦੇ ਸੀ ਬੜੀ ਸਿਫਾਰਿਸ਼ ਨਾਲ ਜਾਂਦੇ ਸੀ। ਇਹ ਸੱਚਾਈ ਹੈ, ਸ਼ਾਇਦ ਕਈਆਂ ਨੂੰ ਮਾੜੀ ਵੀ ਲੱਗੇ।
ਬਰਾਜਾਂ ਦੇ ਉੱਤੇ ਬਣੇ ਹੋਏ ਫਲੱਡ ਗੇਟ ਜੋ ਨੇ, ਉਹਨਾਂ ਦੀ ਬੁਰੀ ਹਾਲਤ ਹੈ, ਕੋਈ ਮੇਨਟੇਨੈਂਸ ਨਹੀਂ ਹੈ। ਇੱਥੋਂ ਤੱਕ ਕਿ ਮਾਧੋਪੁਰ 'ਚ ਗੇਟ ਖੋਲ੍ਹਣ ਦੇ ਟਾਈਮ ਹੀ ਦੋ ਗੇਟ ਟੁੱਟ ਗਏ। ਔਰ ਹੁਣ ਇਹ ਇਲਜ਼ਾਮ ਜੋ ਸਾਰਾ ਇੱਕ ਪ੍ਰਾਈਵੇਟ ਕੰਪਨੀ ਦੇ ਸਿਰ ਮੜ੍ਹ ਦਿੱਤਾ ਗਿਆ ਹੈ, ਤੇ ਕਿੱਥੇ ਸੀ ਸਾਡੇ ਇਰੀਗੇਸ਼ਨ ਡਿਪਾਰਟਮੈਂਟ ਜਾਂ ਹੋਰ ਮਹਿਕਮੇ ਜੋ ਉਸ ਨਾਲ ਕੰਸਰਨ ਨੇ? ਕਿਉਂ ਨਹੀਂ ਉਹਨਾਂ ਦੀ ਮੇਨਟੇਨੈਂਸ ਇਹਨਾਂ ਨੇ ਚੈੱਕ ਕੀਤੀ ਜੇ ਕੰਪਨੀ ਪ੍ਰੋਪਰ ਨਹੀਂ ਕਰ ਰਹੀ ਸੀ?
ਸਫਾਈ ਤਾਂ ਛੱਡੋ, ਡਰੇਨਾਂ ਦੀ ਇਨਕਰੋਚਮੈਂਟ ਵੀ ਦੱਬ ਕੇ ਹੋਈ ਹੈ, ਲੋਕਾਂ ਵੱਲੋਂ ਵੀ ਹੋਈ ਹੈ, ਸਰਕਾਰਾਂ ਵੱਲੋਂ ਵੀ ਹੋਈ ਹੈ। ਤੇ ਕਾਲੋਨਾਈਜ਼ਰ ਤਾਂ ਸਭ ਤੋਂ ਵੱਡੇ ਕਲਪਰੇਟ ਨੇ, ਜਿੱਥੇ ਮਰਜ਼ੀ ਪੱਧਰ ਕਰਕੇ ਦਰਿਆ ਦੇ ਰਸਤਿਆਂ 'ਚ ਕਲੋਨੀਆਂ ਕੱਟਦੀਆਂ। ਤੀਜੇ ਨੰਬਰ ਤੇ ਸਾਡੇ ਲੋਕ ਨੇ, ਅਸੀਂ ਪਰਵਾਹ ਨਹੀਂ ਕਰਦੇ। ਸਤਲੁਜ ਦੇ ਅੰਦਰ ਖੇਤੀ ਹੋ ਰਹੀਆਂ, ਮਕਾਨ ਬਣੀਆਂ ਤੇ ਬਿਜਲੀ ਬੋਰਡ ਨੇ ਕਨੈਕਸ਼ਨ ਵੀ ਦਿੱਤੇ ਨੇ। ਸਾਰਾ ਹੀ ਪਾਣੀ ਸਤਲੁਜ ਦਾ ਰੋਪੜ ਬਰਾਜ ਤੇ ਰੋਕ ਲਿਆ ਜਾਂਦਾ ਤੇ ਰੋਪੜ ਉਸ ਤੋਂ ਬਾਅਦ ਸਤਲੁਜ 'ਚ ਪਾਣੀ ਬੜਾ ਥੋੜਾ ਹੁੰਦਾ ਹੈ। ਤੇ ਇਸ ਦਾ ਲੋਕਾਂ ਨੇ ਫਾਇਦਾ ਭਰਪੂਰ ਉਠਾਇਆ, ਜ਼ਮੀਨਾਂ ਦੱਬਣ 'ਚ, ਖੇਤੀਆਂ ਕਰਨ 'ਚ ਤੇ ਕਬਜ਼ੇ ਕਰਨ 'ਚ। ਇਹੀ ਹਾਲ ਡਰੇਨਾਂ ਦਾ, ਇਹੀ ਹਾਲ ਸ਼ਹਿਰਾਂ 'ਚ ਹੈ। ਐਡੇ ਐਡੇ ਰੈਂਪ ਬਣਾ ਕੇ ਪਾਣੀ ਦੇ ਬਿਲਕੁਲ ਹੀ ਉਹਨਾਂ ਨੇ ਰੋਕ ਲਾਈ ਹੈ ਤੇ ਕਿਤੇ ਕੁਝ ਵੀ ਛੱਡਿਆ ਨਹੀਂ ਹੈ। ਤੇ ਸਾਡੇ ਲੋਕ ਇਸ ਚੀਜ਼ ਨੂੰ ਨਹੀਂ ਸਮਝਦੇ ਕਿ ਡਰੇਨੇਜ ਸਾਡੇ ਵਾਸਤੇ ਜ਼ਰੂਰੀ ਹੈ। ਕਲੋਨੀਆਂ ਕੱਟ ਦਿੱਤੀਆਂ ਗਈਆਂ ਨੇ, ਜੋ ਨੈਚੁਰਲ ਪ੍ਰਵਾਹ ਸੀ ਪਾਣੀ ਦਾ, ਜਿੱਧਰ ਨੂੰ ਜਾਣਾ ਸੀ ਉਧਰ ਨੂੰ ਕਲੋਨੀਆਂ ਕੱਟਤੀਆਂ ਗਈਆਂ ਨੇ। ਤੇ ਜੇ ਰਾਹ ਨਹੀਂ ਪਾਣੀ ਮਿਲੂਗਾ, ਇਸੇ ਤਰ੍ਹਾਂ ਯਾਨੀ ਜੇ ਸੁਖਨਾ ਲੇਕ ਦੇ ਇਨਕੈਚਮੈਂਟ ਏਰੀਆ 'ਚ ਕਲੋਨੀਆਂ ਬਣੀਆਂ ਤੇ ਪਾਣੀ ਸਤਾਰਾਂ ਸੈਕਟਰ ਔਰ ਰੋਜ਼ ਗਾਰਡਨ 'ਚ ਆ ਗਿਆ। ਪਾਣੀ ਨੇ ਤਾਂ ਆਪਦਾ ਰਾਹ ਬਣਾ ਹੀ ਲੈਣਾ ਤੇ ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਅਗਲਾ ਜੋ ਕਲਪਰੇਟ ਹੈ ਉਹ ਨੇ ਸਾਡੇ ਜੰਗਲਾਤ ਮਹਿਕਮੇ। ਪੰਜਾਬ ਵਿੱਚ ਵੀ, ਹਿਮਾਚਲ ਵਿੱਚ ਵੀ ਧੜਾ ਧੜ ਜੰਗਲ ਕੱਟੇ ਜਾ ਰਹੇ ਨੇ। ਸਤਲੁਜ ਤੇ ਬਿਆਸ ਵਿੱਚ, ਰਾਵੀ ਵਿੱਚ ਵਹਿੰਦੇ ਹੋਏ ਦਰਖਤ ਦੇਖ ਲਓ, ਉੱਚੀਆਂ ਪਹਾੜੀਆਂ ਤੇ ਜੋ ਦਰਖਤ ਨੇ ਧੜਾ ਧੜ ਕੱਟੇ ਜਾ ਰਹੇ ਨੇ, ਉਹ ਮਿਲੀ ਭੁਗਤ ਨਾਲ ਕੱਟੇ ਜਾ ਰਹੇ ਨੇ ਬਿਨਾਂ ਕਿਸੇ ਪਰਮਿਟ ਤੋਂ। ਜਦੋਂ ਦਰਖਤ ਕੱਟੇ ਜਾਂਦੇ ਨੇ ਤੇ ਮਿੱਟੀ ਨੂੰ ਜਿਹੜੀ ਹੋਲਡ ਕਰਨ ਦੀ ਸ਼ਕਤੀ ਹੈ ਉਹ ਘਟ ਜਾਂਦੀ ਹੈ ਤੇ ਜਦੋਂ ਬਾਰਿਸ਼ ਹੁੰਦੀ ਹੈ ਮਿੱਟੀ ਇਕੱਠੀ ਹੋ ਕੇ ਡਿੱਗਦੀ ਹੈ। ਇਸੇ ਤਰ੍ਹਾਂ ਜੋ ਕੰਸਟਰਕਸ਼ਨ ਹੈ ਵਿਕਾਸ ਦੇ ਨਾਂ ਤੇ ਬਿਨਾਂ ਕਿਸੇ ਯਾਨੀ ਐਨਾਲਿਸਿਸ ਕੀਤੇ ਵਿਕਾਸ ਦੇ ਨਾਂ ਤੇ ਜੋ ਕੀਤਾ ਜਾਂਦਾ ਹੈ, ਉਹਦੇ ਕਾਰਨ ਜਿਹੜੀ ਮਿੱਟੀ ਦਰਿਆਵਾਂ 'ਚ ਡਿੱਗਦੀ ਹੈ ਉਸ ਨਾਲ ਛੋਟੇ-ਮੋਟੇ ਬੰਨ ਲੱਗ ਜਾਂਦੇ ਨੇ। ਉਹ ਬੰਨ ਲੱਗਣ ਨਾਲ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਤੇ ਜਦੋਂ ਬਰਸਾਤ ਜ਼ਿਆਦਾ ਹੁੰਦੀ ਹੈ ਤੇ ਉਹ ਪਾਣੀ ਜ਼ਿਆਦਾ ਇਕੱਠਾ ਹੋ ਕੇ ਸਾਰੇ ਜਿਹੜੇ ਇਸ ਤਰ੍ਹਾਂ ਦੀ ਮਿੱਟੀ ਨਾਲ ਬਣੇ ਹੋਏ ਬੰਨ੍ਹ ਨੇ, ਉਹਨਾਂ ਨੂੰ ਤੋੜਦਾ ਹੋਇਆ ਪੂਰੀ ਤਬਾਹੀ ਮਚਾ ਦਿੰਦਾ ਹੈ। ਔਰ ਥੱਲੇ ਕਿੰਨੇ ਹੀ ਹੋਟਲ ਨੇ ਜੋ ਟੂਰਿਜ਼ਮ ਦੇ ਨਾਂ ਤੇ, ਘੁੰਮਣ ਫਿਰਨ ਦੇ ਨਾਂ ਤੇ ਬਿਲਕੁਲ ਦਰਿਆ ਦੇ ਅੰਦਰ ਬਣੇ ਹੋਏ ਨੇ, ਤੇ ਕੀ ਸਾਨੂੰ ਨਹੀਂ ਪਤਾ ਜਾਂ ਸਰਕਾਰਾਂ ਨੂੰ ਨਹੀਂ ਪਤਾ? ਔਰ ਅੱਜ ਉਹੀ ਤਬਾਹੀ ਦੇ ਮੰਜ਼ਰ 'ਚ ਸਭ ਦੇ ਸਾਹਮਣੇ ਆ ਰਹੇ ਨੇ। ਉੱਥੇ ਹੀ ਨੁਕਸਾਨ ਜ਼ਿਆਦਾ ਹੋਇਆ ਕਿ ਜਿੱਥੇ ਪਾਣੀ ਦਾ ਫਲੱਡ ਸੀ। ਸਾਡੇ ਬੰਨ੍ਹ ਵੀ ਟੁੱਟ ਗਏ ਨੇ, ਕਿਉਂਕਿ ਨਾ ਤਾਂ ਉਹਨਾਂ ਦੀ ਕਦੇ ਮੇਨਟੇਨੈਂਸ ਕੀਤੀ ਹੈ, ਨਾ ਹੀ ਉਹਨਾਂ ਤੇ ਕਦੇ ਧਿਆਨ ਦਿੱਤਾ। ਪਾਣੀ ਜਦੋਂ ਜ਼ਿਆਦਾ ਆਇਆ ਤੇ ਆਲੇ ਦੁਆਲੇ ਜੋ ਦਰਿਆਵਾਂ ਦੇ ਬੰਨ੍ਹ ਨੇ ਉਹ ਟੁੱਟ ਗਏ ਨੇ। ਉਹਨਾਂ ਨੂੰ ਜਾਣ ਕੇ ਤੋੜ ਕੇ ਵੀ ਰੱਖਿਆ ਹੋਇਆ, ਕਿਉਂਕਿ ਉੱਥੇ ਜਿਹੜੀ ਮਾਈਨਿੰਗ ਹੈ ਦੱਬ ਕੇ ਹੁੰਦੀ ਹੈ, ਔਰ ਮਾਈਨਿੰਗ ਲਈ ਰਾਤ ਨੂੰ ਜੋ ਟਰੱਕ, ਪੋਰਕਲਾਈਨ ਵਗੈਰਾ ਚੱਲਦੇ ਨੇ, ਉਹ ਸਾਰੇ ਉੱਥੋਂ ਦੀ ਲੰਘਦੇ ਨੇ, ਤੇ ਬਹੁਤ ਸਾਰੇ ਪਾੜ ਉਹਨਾਂ ਬੰਨਾਂ ਦੇ ਵਿੱਚ ਨੇ, ਜੋ ਸਭ ਨੂੰ ਪਤਾ, ਸਰਕਾਰ ਨੂੰ ਵੀ ਪਤਾ। ਹੁਣ ਗੱਲ ਕਰਦੇ ਹਾਂ ਅਗਲੇ ਦੁਸ਼ਮਣ ਦੀ, ਨਹਿਰਾਂ ਦੀ। ਅੱਗੇ ਨੈਚੁਰਲ ਨਹਿਰਾਂ ਦੀ ਔਰ ਰਿਵਰ ਦੀ ਡੀਸਿਲਟਿੰਗ ਹੁੰਦੀ ਸੀ, ਜੋ ਰੇਤਾ ਸੀ ਇਕੱਠਾ ਉਹ ਕੱਢ ਲਿਆ ਜਾਂਦਾ ਸੀ, ਪਰ ਮਾਈਨਿੰਗ ਦੀ ਅਜਿਹੀ ਪਾਲਿਸੀ ਆਈ ਜਿਸ ਵਿੱਚ ਸਰਕਾਰਾਂ ਨੇ ਰੇਤਾ ਵੇਚਣਾ ਚਾਲੂ ਕਰਤਾ, ਬੋਲੀਆਂ ਹੋ ਗਈਆਂ, ਹੁਣ ਲੋਕ ਨਹੀਂ ਕੱਢ ਸਕਦੇ, ਤੇ ਠੇਕੇਦਾਰਾਂ ਨੇ ਉਹਦੀ ਆਰਟੀਫੀਸ਼ੀਅਲ ਵੈਲਿਊ ਵਧਾਉਣ ਵਾਸਤੇ ਜਿੰਨੀ ਲੋੜ ਹੈ ਉਸ ਤੋਂ ਘੱਟ ਕੱਢ ਕੇ ਬਲੈਕ 'ਚ ਵੇਚਿਆ ਜਾਂਦਾ, ਔਰ ਨਤੀਜਾ ਦੱਬ ਕੇ ਸਿਲਟਿੰਗ ਹੋਈ ਹੈ ਦਰਿਆ 'ਚ। ਅੱਜ ਸਤਲੁਜ ਦੀ ਦਰਿਆ ਦੀ ਜਿਹੜੀ ਕਪੈਸਿਟੀ ਸੀ ਪਾਣੀ ਕੈਰੀ ਕਰਨ ਦੀ ਤਿੰਨ ਲੱਖ ਕਿਊਸਿਕ ਸੀ, ਪਰ ਉਹ ਨੱਬੇ ਹਜ਼ਾਰ ਕਿਊਸਿਕ ਦੇ ਕਰੀਬ ਰਹਿ ਗਈ। ਹੁਣ ਬਾਕੀ ਜੋ ਦੋ ਲੱਖ ਕਿਊਸਿਕ ਜੋ ਪਾਣੀ ਆਇਆ ਤੇ ਉਹ ਕਿੱਥੇ ਜਾਊਗਾ? ਸਾਈਡਾਂ ਤੇ। ਇਹੀ ਹਾਲ ਨਹਿਰਾਂ ਦਾ। ਦੋ ਹਜ਼ਾਰ ਉੱਨੀ ਚ ਇੱਕ ਪਾਲਿਸੀ ਵੀ ਕੱਢੀ ਗਈ ਸੀ ਇਸ ਬਾਰੇ ਕਿ ਨਹਿਰਾਂ ਦੀ ਡੀਸਿਲਟਿੰਗ ਹੋਏਗੀ, ਇੱਧਰ ਉਹਨਾਂ ਦੀ ਡੀਸਿਲਟਿੰਗ ਕਰਾਵਾਂਗੇ, ਪਰ ਉਸ ਤੇ ਕਿਸੇ ਸਰਕਾਰ ਨੇ ਕੋਈ ਵੀ ਉਹਨਾਂ ਦੇ ਜੂੰ ਨਹੀਂ ਸਰਕੀ। ਗੱਲ ਕਰੀਏ ਸਰਕਾਰਾਂ ਦੀ ਤੇ ਸਰਕਾਰਾਂ ਇੱਥੇ ਸਾਰੀਆਂ ਹੀ ਬੁਰੀ ਤਰ੍ਹਾਂ ਫੇਲ ਹੋਈਆਂ ਨੇ, ਚਾਹੇ ਉਹ ਸੈਂਟਰ ਦੀ ਹੋਵੇ, ਚਾਹੇ ਉਹ ਪੰਜਾਬ ਦੀ ਹੋਵੇ। ਮੰਤਰੀ ਡਰਾਮੇ ਤਾਂ ਕਰਦੇ ਫਿਰਦੇ ਨੇ, ਕੋਈ ਜੈਕਟਾਂ ਲੈ ਕੇ ਪਾਣੀ 'ਚ ਵੜ ਜਾਂਦਾ, ਕੋਈ ਪਾਣੀ ਦੇ ਵਿੱਚ ਬਹਿ ਜਾਂਦਾ, ਕੋਈ ਭੁੰਜੇ ਬਹਿ ਕੇ ਰੋਟੀ ਖਾ ਰਿਹਾ। ਉਹ ਭਾਈ, ਤੁਹਾਨੂੰ ਅਸੀਂ ਚੁਣਿਆ ਇਹਨਾਂ ਕੰਮਾਂ ਵਾਸਤੇ ਨਹੀਂ ਕਿ ਤੁਸੀਂ ਬੋਰੀ ਮਿੱਟੀ ਦੀ ਚੱਕ ਕੇ ਤੁਰੋ। ਤੁਸੀਂ ਆਰਗੇਨਾਈਜ਼ ਕਰਨਾ ਹੈ, ਤੁਸੀਂ ਆਰਗੇਨਾਈਜ਼ ਕਰਨਾ, ਟੀਮਾਂ ਆਰਗੇਨਾਈਜ਼ ਕਰਨੀਆਂ ਨੇ। ਕਿੱਥੇ ਨੇ ਤੁਹਾਡੀਆਂ ਟੀਮਾਂ? ਇੰਨੇ ਦਿਨ ਕਿੱਥੇ ਸੁੱਤੇ ਰਹੇ ਤੁਸੀਂ? ਅਬ ਸਾਡਾ ਅਗਲਾ ਕਰਪਟ ਹੈ ਲੋਕਲ ਐਡਮਿਨਿਸਟ੍ਰੇਸ਼ਨ। ਹਰ ਡੀਸੀ ਕੋਲੇ ਫਲੱਡ ਰਿਲੀਫ ਦੇ ਅਰੇਂਜਮੈਂਟ ਨੇ, ਚਾਹੇ ਥੋੜੇ ਜਾਂ ਬਹੁਤੇ। ਪੁੱਛਿਓ ਜ਼ਰੂਰ ਜਾ ਕੇ ਇਦੋਂ ਬਾਅਦ ਵੀ ਕਿੰਨੇ ਫਲੱਡ ਰਿਲੀਫ ਦੇ ਇਕਵਿਪਮੈਂਟ ਉਹਨਾਂ ਦੇ ਯੂਜ਼ ਹੋਏ। ਉਹ ਬੋਟਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਸੀ ਸਰਕਾਰ ਦੇ ਟੈਕਸਾਂ ਚੋਂ ਖਰੀਦ ਕੇ, ਕਿੱਥੇ ਨੇ? ਦਿਖੀਆਂ ਕਿਤੇ ਬੋਟ ਉਹ ਖਰੀਦੀਆਂ ਹੋਈਆਂ? ਨਹੀਂ, ਕਿਉਂਕਿ ਉਹ ਸਿਰਫ ਇੱਕ ਖਾਣ ਦਾ ਸਾਧਨ ਹੈ, ਕਿਸੇ ਪਿੱਛੇ ਯਾਰਡ 'ਚ ਸਿੱਟੀਆਂ ਪਈਆਂ। ਲੁਧਿਆਣੇ ਤਾਂ ਮੈਂ ਆਪ ਦੇਖੀਆਂ ਨੇ ਉਹ ਪਈਆਂ ਹੋਈਆਂ ਪਿੱਛੇ।
ਉਹਨਾਂ ਦੀ ਕੋਈ ਮੇਨਟੇਨੈਂਸ ਨਹੀਂ ਹੁੰਦੀ। ਉਹਨਾਂ ਦੀਆਂ ਜਿਹੜੇ ਮੋਟਰਾਂ ਨੇ, ਓਬੀਐਮ ਜਿਨ੍ਹਾਂ ਨੂੰ ਕਹਿੰਦੇ ਨੇ, ਉਹਨਾਂ ਦੇ ਨਾਂ ਤੇ ਪੈਟਰੋਲ ਤਾਂ ਵਰਤਿਆ ਜਾਂਦਾ, ਲੱਖਾਂ ਰੁਪਏ ਦੇ ਸੈਂਡ ਬੈਗ ਵੀ ਹਰ ਸਾਲ ਖਰੀਦੇ ਜਾਂਦੇ ਨੇ। ਮੈਂ ਆਰਮੀ ਚ ਹੁੰਦੇ ਹੋਏ ਅਸੀਂ ਕਈ ਡਿਸਟ੍ਰਿਕਟਾਂ 'ਚ ਗਏ ਹਾਂ ਫਲੱਡ ਰਿਲੀਫ ਦੀ ਕਾਨਫਰੰਸ ਵਾਸਤੇ। ਡੀਸੀਆਂ ਕੋਲੇ ਟਾਈਮ ਹੀ ਨਹੀਂ ਹੁੰਦਾ ਉਸ ਕਾਨਫਰੰਸ ਵਾਸਤੇ, ਕਿਸੇ ਵੀ ਜੂਨੀਅਰ ਨੂੰ ਭੇਜ ਦਿੰਦੇ ਨੇ ਕਿ ਆਰਮੀ ਵਾਲੇ ਆਏ ਨੇ, ਅਟੈਂਡ ਕਰ ਲਓ। ਇਹ ਹਾਲ ਹੈ ਸਾਡਾ ਫਲੱਡ ਰਿਲੀਫ ਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਸਾਡੇ ਵਾਸਤੇ ਕੋਈ ਪ੍ਰਾਇੋਰਟੀ ਕੰਮ ਨਹੀਂ ਹੈ। ਉਹ ਤਾਂ ਲੀਡਰਾਂ ਦੇ ਅੱਗੇ ਝੱਗੇ ਅੱਡ ਕੇ ਖੜੇ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਸਿਰ ਤੇ ਤਾਂ ਲੀਡਰਾਂ ਦੀਆਂ ਤਲਵਾਰਾਂ ਲਟਕਦੀਆਂ ਨੇ, ਬਦਲੀਆਂ ਦੀਆਂ, ਪੈਸੇ ਦੀਆਂ, ਵਗਾਰਾਂ ਦੀਆਂ। ਇਹ ਵੀ ਬਹੁਤ ਵੱਡੇ ਕਲਪ੍ਰਿਟ ਨੇ, ਕਿਉਂਕਿ ਮਹਿਕਮੇ ਆਪਦਾ ਕੰਮ ਨਹੀਂ ਕਰਦੇ। ਹੁਣ ਡੀਸੀ ਨੂੰ, ਹਰੇਕ ਡੀਸੀ ਨੂੰ ਪਾਵਰ ਹੈ ਆਰਮੀ ਨੂੰ ਰੈਕੁਜੀਸ਼ਨ ਕਰਨ ਦੀ। ਮੈਨੂੰ ਤਾਂ ਹੈਰਾਨੀ ਹੈ ਵੀ ਆਰਮੀ ਨੂੰ ਰੈਕੁਜੀਸ਼ਨ ਕਿਉਂ ਨਹੀਂ ਕੀਤਾ ਗਿਆ, ਕਿਉਂ ਨਹੀਂ ਡੀਸੀਆਂ ਨੇ ਆਪਦੇ ਲੈਵਲ ਤੇ ਜਾ ਕੇ। ਸਿਰਫ ਇੱਕ ਮੈਨੂੰ ਫੋਟੋਆਂ ਵਗੈਰਾ ਵੀਡੀਓ 'ਚ ਜੋ ਨਜ਼ਰ ਆਉਂਦੀ ਹੈ, ਅੰਮ੍ਰਿਤਸਰ ਦੀ ਡੀਸੀ ਹੈ ਜੋ ਲੱਗੀ ਹੈ, ਉਹ ਉਸ ਤੋਂ ਜ਼ਿਆਦਾ ਟੌਰ ਕੱਢ ਕੇ ਤੇ ਉੱਥੋਂ ਦੀ ਐਮਐਲਏ ਜ਼ਿਆਦਾ ਖੜੀ ਹੁੰਦੀ ਹੈ ਤੇ ਲੱਗਦਾ ਨਹੀਂ ਉਹ ਤੇ ਕੋਈ ਫਲੱਡ ਦਾ ਅਸਰ ਹੈ, ਪਰ ਉਹ ਬੀਬਾ ਚੰਗੀ ਕੰਮ ਕਰ ਰਹੀ ਹੈ। ਇਸੇ ਤਰ੍ਹਾਂ ਸਾਰੇ ਮਹਿਕਮਿਆਂ ਨੂੰ ਕੰਮ ਕਰਨਾ ਚਾਹੀਦਾ ਹੈ। ਤੇ ਇਹ ਟੋਟਲ ਫੇਲੀਅਰ ਹੋਇਆ। ਢਾਈ ਸਾਲ ਪਹਿਲਾਂ ਇੱਕ ਫਸਲ ਬੀਮਾ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਆਈ, ਪੰਜਾਬ ਸਰਕਾਰ ਨੇ ਉਹਨੂੰ ਰਿਜੈਕਟ ਕਰਤਾ, ਕਹਿੰਦੇ ਇਹ ਚੰਗੀ ਨਹੀਂ ਹੈ, ਅਸੀਂ ਆਪਦੀ ਲੈ ਕੇ ਆਵਾਂਗੇ। ਤੇ ਕਿੱਥੇ ਆ ਉਹ? ਉਹ ਕਿੱਥੇ ਆ ਬੀਮਾ ਯੋਜਨਾ ਜੋ ਤੁਸੀਂ ਲੈ ਕੇ ਆਉਣੀ ਸੀ? ਇਹੀ ਕਿਸਾਨ ਯੂਨੀਅਨਾਂ ਨੇ ਜੋ ਬੀਮਾ ਯੋਜਨਾ ਦੀ ਤਾਂ ਹਮੇਸ਼ਾ ਹੀ ਵਿਰੋਧ ਕਰਦੇ ਰਹੇ ਨੇ, ਲੋਕਾਂ ਨੂੰ ਭੜਕਾਉਣ ਵਾਸਤੇ, ਸਾਨੂੰ ਪੈਸੇ ਲੱਗਣਗੇ, ਸਾਨੂੰ ਦੇਣੇ ਪੈਣਗੇ, ਪਰ ਉਹ ਕਦੇ ਇੱਕ ਆਲਟਰਨੇਟਿਵ ਆਪ ਆਪਦੀ ਬੀਮਾ ਯੋਜਨਾ ਬਣਾ ਕੇ ਨਹੀਂ ਲੈ ਕੇ ਆਏ। ਇਹੀਆਂ ਜਿਹੀਆਂ ਨੈਚੁਰਲ ਕਲੈਮਿਟੀਜ਼ ਦੇ ਪਿੱਛੇ ਇੰਸ਼ੋਰੈਂਸ ਯਾਨੀ ਬੀਮਾ ਯੋਜਨਾ ਤੋਂ ਬਿਨਾਂ ਕੋਈ ਹੱਲ ਨਹੀਂ ਹੈ। ਸਰਕਾਰਾਂ ਕੰਪਨਸੇਸ਼ਨ ਨਹੀਂ ਦੇ ਸਕਦੀਆਂ, ਉਹਨਾਂ ਦੇ ਹੱਥ ਖੜੇ ਨੇ ਔਰ ਉਹ ਹੋਣ ਵੀ ਨਹੀਂ ਦਿੰਦੀਆਂ, ਕਿਉਂਕਿ ਇੱਕ ਵੋਟ ਬੈਂਕ ਦੀ ਰਾਜਨੀਤੀ ਹੈ ਤੇ ਇਹ ਚੱਲਦੀ ਰਹਿੰਦੀ ਹੈ ਕਿ ਅਸੀਂ ਨਹੀਂ ਕਰਨਾ। ਸਾਡੇ ਟੀਵੀ ਚੈਨਲ ਸਿਰਫ ਤੇ ਸਿਰਫ ਪੋਲੀਟੀਕਲ ਬੌਸਾਂ ਨੂੰ ਦਿਖਾਉਣ ਵਾਸਤੇ ਰਹਿ ਗਏ। ਨੈਚੁਰਲ ਕਲੈਮਿਟੀਆਂ ਦੀ ਇੱਕ ਅੱਧੀ ਵੀਡੀਓ ਪਾ ਕੇ ਗੱਲ ਖਤਮ ਹੋ ਜਾਂਦੀ ਹੈ, ਕਿਉਂਕਿ ਚੈਨਲ ਚੱਲਦਾ ਹੀ ਉਸੇ। ਪ੍ਰਧਾਨ ਮੰਤਰੀ ਨੇ ਅਫਗਾਨਿਸਤਾਨ ਦਾ ਤਾਂ ਟਵੀਟ ਕੀਤਾ, ਸ਼ਾਇਦ ਪੰਜਾਬ ਉਹਨਾਂ ਨੂੰ ਯਾਦ ਨਹੀਂ ਆਇਆ, ਤੇ ਉਹਨਾਂ ਨੇ ਹੋਰ ਵੀ ਕਈ ਫਲੱਡਾਂ ਦੇ ਟਵੀਟ ਕੀਤੇ ਨੇ ਜੋ ਮੈਂ ਦਿਖਾ ਰਿਹਾ। ਤੇ ਇੱਕ ਸਿਲੈਕਟਿਵ ਹੋ ਗਿਆ, ਕਿਉਂਕਿ ਸੈਂਟਰ ਸਟੇਟ ਰਿਲੇਸ਼ਨ ਇੰਨੇ ਵਿਗੜ ਚੁੱਕੇ ਨੇ, ਜੇ ਸੈਂਟਰ 'ਚ ਗਵਰਨਮੈਂਟ ਹੋਰ ਹੈ, ਸਟੇਟ 'ਚ ਹੋਰ ਹੈ, ਤੇ ਬਿਲਕੁਲ ਹੀ ਉਸ ਨੂੰ ਇਗਨੋਰ ਕੀਤਾ ਜਾਂਦਾ ਹੈ। ਇੱਕ ਪੋਲਿਟਿਕਸ ਦਾ ਮਾੜਾ ਪੱਖ ਉੱਭਰ ਕੇ ਸਾਹਮਣੇ ਆ ਰਿਹਾ ਹੈ। ਇਹ ਸਾਡੀ ਜੋ ਬਹੁਤ ਵੱਡੀ ਸਾਡੀ ਇੱਕ ਕਮੀ ਹੈ ਕਿ ਅਸੀਂ ਚਾਹੇ ਸਰਕਾਰ ਕਿਸੇ ਦੀ ਹੋਵੇ, ਉਹਨਾਂ ਨਾਲ ਕੁਝ ਹੱਦ ਤੱਕ ਸਾਨੂੰ ਕੋਆਪਰੇਸ਼ਨ ਕਰਨਾ ਚਾਹੀਦਾ, ਸੈਂਟਰ ਨੂੰ ਵੀ, ਸਟੇਟ ਨੂੰ ਵੀ। ਵੀ ਸਿਰਫ ਸਾਡੀ ਪਾਰਟੀ ਦੀ ਸਰਕਾਰ ਉੱਥੇ ਨਹੀਂ ਹੈ ਤੇ ਅਸੀਂ ਕੋਆਪਰੇਟ ਨਹੀਂ ਕਰਨਾ, ਇੱਕ ਬਹੁਤ ਵੱਡੀ ਗਲਤੀ ਹੈ ਤੇ ਇਸ ਦਾ ਖਾਮਿਆਜਾ ਫਿਰ ਲੋਕਾਂ ਨੂੰ ਭੁਗਤਣਾ ਪੈਂਦਾ, ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਅੱਜ ਹਿਮਾਚਲ ਔਰ ਪੰਜਾਬ ਜਿੱਥੇ ਪੰਜ ਸੌ ਤੋਂ ਉੱਤੇ ਡੈਥ ਹੋ ਚੁੱਕੀਆਂ ਨੇ, ਤੇਈ ਚ ਵੀ ਹਿਮਾਚਲ 'ਚ ਚਾਰ ਸੌ ਡੈਥ ਹੋਈਆਂ ਸੀ, ਅੱਜ ਉਹਨਾਂ ਦੀ ਕੋਈ ਖਬਰ ਹੀ ਨਹੀਂ ਹੈ, ਕੋਈ ਸਾਰ ਲੈਣ ਵਾਲਾ ਨਹੀਂ, ਕੋਈ ਪੈਕੇਜ ਨਹੀਂ ਅਨਾਉਂਸ ਹੋ ਰਿਹਾ। ਪੈਕੇਜ ਅਨਾਉਂਸ ਹੋ ਰਹੇ ਨੇ ਜਿੱਥੇ ਇਲੈਕਸ਼ਨਾਂ ਹੋਣੀਆਂ ਨੇ। ਤੇ ਇਹ ਪੋਲਿਟਿਕਸ, ਸਾਡੀ ਗੰਦੀ ਪੋਲਿਟਿਕਸ ਜੋ ਹੈ, ਲੋਕਾਂ ਦੇ ਸਿਰ ਪੈ ਰਹੀ ਹੈ। ਇੱਕ ਹੋਰ ਅਸੀਂ ਕਲਪ੍ਰਿਟ ਆਂ, ਜਿਹੜਾ ਝੋਨਾ ਅਸੀਂ ਲਾਉਂਦੇ ਹਾਂ। ਅੱਜ ਤੋਂ ਜੇ ਵੀਹ ਸਾਲ ਪਹਿਲਾਂ ਦੇਖਦੇ ਵੀ ਬੈੜ ਲਾ ਕੇ ਟਰੈਕਟਰਾਂ ਤੇ ਕੱਦੂ ਕਰਦੇ ਸੀ, ਕਿ ਉਹ ਟਰੈਕਟਰ ਫਸ ਵੀ ਜਾਂਦੇ ਸੀ, ਸਾਰੇ ਪਿੰਡ ਦੇ ਟਰੈਕਟਰ ਇਕੱਠੇ ਹੋ ਕੇ ਟਰੈਕਟਰਾਂ ਨੂੰ ਕੱਢਦੇ ਹੁੰਦੇ ਝੋਨੇ ਦੇ ਕੱਦੂ ਚੋਂ। ਅੱਜ ਬੈੜ ਦੀ ਲੋੜ ਹੀ ਨਹੀਂ ਪੈਂਦੀ। ਰੀਜ਼ਨ, ਇੱਕ ਥੱਲੇ ਚੱਕ ਵੱਜ ਗਿਆ, ਇੱਕ ਲੈਂਟਰ ਵੱਜ ਗਿਆ, ਉਦੋਂ ਥੱਲੇ ਪਾਣੀ ਜਾਂਦਾ ਹੀ ਨਹੀਂ। ਹੁਣ ਉਹੀ ਚੀਜ਼ ਹੈ ਵੀ ਖੂਹ ਵੀ ਅਸੀਂ ਬੰਦ ਕਰਤੇ, ਬੋਰ ਵੀ ਸਮਰਸੀਬਲ ਹੋ ਗਏ ਤੇ ਪਾਣੀ ਦਾ ਵੀ ਥੱਲੇ ਚੱਕ ਵੱਜ ਗਿਆ। ਔਰ ਪਹਿਲਾਂ ਹੀ ਅਸੀਂ ਝੋਨੇ 'ਚ ਪਾਣੀ ਖੜਾ ਰੱਖਿਆ, ਉੱਤੋਂ ਆ ਗਈ ਬਰਸਾਤ ਤੇ ਹੁਣ ਪਾਣੀ ਜਾਊਗਾ। ਧਰਤੀ 'ਚ ਅਸੀਂ ਰੀਚਾਰਜਿੰਗ ਦਾ ਕੋਈ ਸਾਧਨ ਹੀ ਨਹੀਂ ਛੱਡਿਆ, ਸ਼ਹਿਰਾਂ 'ਚ ਵੀ ਨਹੀਂ ਛੱਡਿਆ। ਸਾਰੇ ਟਾਈਲਾਂ ਲਾ ਕੇ ਅਸੀਂ ਸਾਰਾ ਕੱਚਾ ਏਰੀਆ ਲਾਤਾ ਦੱਬਤਾ ਤੇ ਟਾਈਲਾਂ ਹੀ ਸਾਨੂੰ ਚੰਗੀਆਂ ਲੱਗਦੀਆਂ ਨੇ, ਕਿਉਂਕਿ ਉਹਦੇ ਤੇ ਬੜੇ ਬੜੇ ਮੰਤਰੀਆਂ ਨੇ ਆਪਦੀਆਂ ਫੈਕਟਰੀਆਂ ਹੁੰਦੀਆਂ ਨੇ ਤੇ ਉਹ ਕੋਸ਼ਿਸ਼ ਹੁੰਦੀ ਹੈ ਕਿ ਸਾਰੇ ਸ਼ਹਿਰ ਨੂੰ ਟਾਈਲਾਂ ਨਾਲ ਥੱਪ ਦੇ। ਡਰੇਨੇਜ ਕਿਤੇ ਹੈ ਨਹੀਂ। ਹਿੰਦੁਸਤਾਨ ਦੇ ਦਸ ਸ਼ਹਿਰਾਂ, ਦਸ ਪਰਸੈਂਟ ਸ਼ਹਿਰਾਂ 'ਚ ਵੀ ਸਟਾਰਮ ਵਾਟਰ ਸੀਵੇਜ ਨਹੀਂ ਹੈ। ਬੜੀ ਹੈਰਾਨੀ ਦੀ ਗੱਲ ਹੈ ਵੀ ਗੁਰੂਗ੍ਰਾਮ, ਜਿਹਨੂੰ ਮਿਲੇਨੀਅਮ ਸਿਟੀ ਕਹਿੰਦੇ ਹਾਂ ਅਸੀਂ, ਪਾਣੀ ਨਾਲ ਭਰਿਆ ਹੁੰਦਾ, ਸੌ ਕਰੋੜ ਦੇ ਫਲੈਟ ਦੇ ਸਾਹਮਣੇ ਸੌ ਸੌ ਫੁੱਟ ਤੱਕ ਪਾਣੀ ਸੜਕ ਤੇ ਡੁੱਬੀ ਖੜੀ ਹੈ, ਸੜਕ ਤੇ ਸੌ ਕਰੋੜ ਦਾ ਤੇ ਫਲੈਟ ਹੈ। ਬਿਲਡਰਾਂ ਨੇ ਧੱਕੇ ਨਾਲ ਸਾਰੇ ਬਣਾ ਕੇ ਉੱਥੇ ਡਿਵੈਲਪਮੈਂਟ ਕਰਕੇ ਵੇਚਤਾ ਹੈ। ਇਨਫਰਾਸਟ੍ਰਕਚਰ ਵਾਸਤੇ ਨਾ ਸਰਕਾਰ ਨੇ ਸੋਚਿਆ ਨਾ ਲੋਕਾਂ ਨੇ। ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਦੇਖੋ ਤਰਾਸਦੀ ਦੇ ਟਾਈਮ ਹੈ, ਬੜੇ ਲੋਕ ਮਦਦ ਕਰਨ ਰਹੇ ਨੇ, ਪੰਜਾਬ ਦੇ ਲੋਕ ਪੰਜਾਬੀਆਂ ਦੀ ਮਦਦ ਕਰ ਰਹੇ ਨੇ, ਪਰ ਕੁਝ ਅਜਿਹੇ ਬੇਸ਼ਰਮ ਲੋਕ ਵੀ ਨੇ, ਕਹਿੰਦੇ ਹੋਏ ਸ਼ਰਮ ਆਉਂਦੀ ਹੈ, ਪੰਜਾਬ ਦੇ ਅੰਦਰ ਹੀ ਨੇ, ਉਹ ਹੜ੍ਹ ਪੀੜਤਾਂ ਦਾ ਰਾਸ਼ਨ ਲੈ ਕੇ ਉੱਥੇ ਤੰਬੂ ਲਾ ਰੱਖੇ ਨੇ, ਉਹ ਉੱਥੋਂ ਇਕੱਠਾ ਇਕੱਠਾ ਕਰਕੇ ਮੋਟਰਸਾਈਕਲਾਂ ਤੇ ਆਪਦੇ ਘਰ 'ਚ ਲਿਆ ਕੇ ਇਕੱਠਾ ਕਰ ਰਹੇ ਨੇ। ਤਰਪਾਲਾਂ ਦੇ ਰੇਟ ਦੁਕਾਨਦਾਰਾਂ ਨੇ ਵਧਾਤੇ ਨੇ, ਬਾਲਟੀਆਂ ਦੇ ਰੇਟ ਵਧਾਤੇ ਨੇ, ਜੋ ਵੀ ਫਲੱਡ 'ਚ ਯੂਜ਼ ਹੋਣੀ ਹੈ ਚੀਜ਼ ਉਹਨਾਂ ਦੇ ਰੇਟ ਵਧਾਤੇ ਨੇ। ਅਸੀਂ ਕਿਸ ਦੀ ਲੁੱਟ ਕਰ ਰਹੇ ਹਾਂ? ਅਸੀਂ ਆਪਣੇ ਹੀ ਲੋਕਾਂ ਦੀ ਲੁੱਟ ਕਰ ਰਹੇ ਹਾਂ ਤੇ ਫਿਰ ਅਸੀਂ ਦੂਜਿਆਂ ਨੂੰ ਜ਼ਿੰਮੇਵਾਰ ਕਹਾਉਂਦੇ। ਇਹ ਵੀ ਸਭ ਤੋਂ ਵੱਡੀ ਜਿਹੜੀ ਮੈਂਟੈਲਿਟੀ, ਅਸੀਂ ਖੜਦੇ ਤਾਂ ਹਾਂ ਨਾਲ, ਪਰ ਜੋ ਆਪਦਾ ਚ ਅਫਸਰ, ਦੋਸਤੋ ਇਹ ਦਸ ਅਸੀਂ ਮਹਿਕਮੇ ਨੇ ਨੇ ਮਹਿਕਮੇ ਹੋਰ ਵੀ ਨੇ, ਹੋਰ ਵੀ ਕਮੀਆਂ ਨੇ। ਲੋੜ ਹੈ ਵੀ ਅਸੀਂ ਜੋ ਮਾਈਨਿੰਗ ਪਾਲਿਸੀਆਂ ਬਣੀਆਂ ਨੇ, ਬਾਕੀ ਪਾਲਿਸੀਆਂ ਬਣੀਆਂ ਨੇ, ਉਹਨਾਂ ਤੋਂ ਕੋਈ ਉਹਨਾਂ ਤੋਂ ਕੋਈ ਸਬਕ ਸਿੱਖੀਏ। ਇਹ ਹੜ੍ਹਾਂ ਤੋਂ ਜੇ ਆਪਾਂ ਸਿੱਖਾਂਗੇ, ਕੁਛ ਪੁੱਛਾਂਗੇ ਆਪਦੇ ਅਫਸਰਾਂ ਨੂੰ, ਆਪਦੀਆਂ ਸਰਕਾਰਾਂ ਨੂੰ, ਤਾਂ ਤੇ ਕੋਈ ਫਾਇਦਾ, ਨਹੀਂ ਤੇ ਅਠਾਸੀ ਤੋਂ ਬਾਅਦ ਪੱਚੀ, ਪੱਚੀ ਤੋਂ ਬਾਅਦ ਹੋ ਸਕਦਾ ਪੈਂਤੀ ਵੀ ਆਪਾਂ ਇਦਾਂ ਹੀ ਵੀਡੀਓ ਬਣਾਉਂਦੇ ਹੋਈਏ, ਇਦਾਂ ਹੀ ਸ਼ੇਅਰ ਕਰਦੇ ਹੋਈਏ, ਕਿਉਂਕਿ ਹੁਣ ਕਲਚਰ ਤੇ ਹੀ ਰਹਿ ਗਿਆ, ਮੁੱਦੇ ਤਾਂ ਗਾਇਬ ਹੋ ਗਏ ਨੇ, ਸਿਰਫ ਇੱਕ ਟੀਆਰਪੀ ਹੈ, ਚੈਨਲ ਨੇ, ਔਰ ਜੋ ਚੱਲਦਾ ਉਹ ਵਿਕਦਾ। ਅੱਜ ਵੀ ਦੇਖ ਰਹੇ ਹਾਂ, ਦੇਖਣ ਵਾਲੇ ਵੀ ਸਾਡੇ ਅੰਦਰ ਹੀ ਨੇ। ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਤੇ ਕੋਸ਼ਿਸ਼ ਹੈ ਵੀ ਕੁਝ ਮੁੱਦੇ ਉਭਾਰੇ ਜਾਣ ਤਾਂ ਕਿ ਲੋਕਾਂ ਤੱਕ ਪਹੁੰਚਣ। ਜੇ ਤੁਹਾਨੂੰ ਮੁੱਦੇ ਚੰਗੇ ਲੱਗੇ ਤੇ ਜਰੂਰ ਸਾਡੇ ਨਾਲ ਸ਼ੇਅਰ ਕਰਿਓ, ਗੱਲ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਹੋਰ ਵੀਡੀਓ ਬਣਾ ਕੇ ਲੋਕਾਂ ਤੱਕ ਪਹੁੰਚਾ ਸਕੀਏ। ਦੇਖਦੇ ਰਹੋ ਸਾਡਾ ਚੈਨਲ। ਜੈ, ਸਤਿ ਸ਼੍ਰੀ ਅਕਾਲ।